ਕੇਸ਼ਰੀ ਸਰ ਆਇਓ ਇੱਕ ਇੱਕ ਕਰਕੇ ਪੁੱਛੋ ਆਇਓ ਸਰ ਪਿੱਛੇ ਆਇਓ ਇਹਨੇ ਕਰ ਲੈਣਾ ਇੱਕ ਮਿੰਟ ਫੋਟੋ ਹੋ ਜਾਏ ਯਾਰ ਆਹ ਸ਼ੂਟ ਨਹੀਂ ਹੈਗਾ ਸਰ ਥੋੜਾ ਜਿਹਾ ਪਿੱਛੇ ਹੋਇਓ ਯਾਰ ਨਾ ਸ਼ੂਟ ਹੀ ਨਹੀਂ ਹੈਗਾ ਆਜੋ ਆਜੋ ਸਰ ਪਲੀਜ਼ ਤੁਸੀਂ ਵੀ ਪਿੱਛੇ ਆਜੋ ਜੀ ਮੇਰੇ ਯਾਰ ਮਾਈਕ ਮਾਈਕ ਨਹੀਂ ਕਰਨਾ ਰੌਡਰ ਰੌਡਰ ਅੰਮ੍ਰਿਤ ਰਾਜਾ ਇੱਥੇ ਠੀਕ ਹੈ ਆ ਗਏ ਤੇ ਤੁਹਾਡੇ ਕੋਲ ਨਹੀਂ ਮਿਲੀ ਹੈਗੀ ਆ ਇੱਕ ਜਣਾ ਇੱਕ ਇੱਕ ਕਰਕੇ ਉਹ ਸਾਈਡ ਤੋਂ ਸਰ ਜਿੱਥੇ ਅਸਲ ਹੋਈ ਹੈ ਕੀ ਕਹਿਣਾ ਚਾਹੁੰਦੇ ਹੋ ਜੀ ਬਹੁਤ ਖੁਸ਼ੀ ਹੋਈ ਹੈ ਜੀ ਅੰਡ 40 ਸਾਲ ਬਾਅਦ ਕਾਂਗਰਸ ਨੇ ਫਿਰੋਜ਼ਪੁਰ ਚ ਵਾਪਸੀ ਕੀਤੀ ਹੈ ਤੇ ਮੈਂ ਤਨਵਾਲ ਕਰਦਾ ਪਰਮਾਤਮਾ ਦਾ ਸ਼ੁਕਰਾਨਾ ਅਦਾ ਕਰਦਾ ਕਿ ਉਹਨਾਂ ਨੇ ਸਾਡੇ ਸਿਰ ਤੇ ਅਪਾਰ ਕਿਰਪਾ ਕੀਤੀ ਹੈ ਪਾਰਟੀ ਨੇ ਟਿਕਟ ਦਿੱਤੀ ਤੇ ਫਿਰ ਸਾਰੇ ਜਿਹੜੇ ਸਾਡੇ ਲੀਡਰ ਹੈ ਆਗੂ ਹੈ ਜਿਨਨੇ ਹਲਕਾ ਇੰਚਾਰਜ ਹੈ ਨੇਤਾ ਜੀ ਨੇ ਆਸ਼ੂ ਜੀ ਡਾਕਟਰ ਮੂਰ ਸੇ ਹੀ ਖੜੇ ਸਾਰੇ ਗੁੰਦਰ ਜੀ ਹੋਰ ਜਿੰਨੇ ਵੀ ਤੇ ਸਾਡੇ ਕਾਂਗਰਸ ਪਾਰਟੀ ਦੇ ਆਗੂ ਹੈ ਸਾਰਿਆਂ ਨੇ ਤਗੜੇ ਹੋ ਕੇ ਸਾਡਾ ਸਾਥ ਦਿੱਤਾ ਤੇ ਜਿਸ ਕਰਕੇ ਸੀਟ ਜੇ ਕਬਾਇਆ ਸਾਹਿਬ ਜਿਵੇਂ ਟਿਕਟ ਆਫੀ ਮਿਲੀ ਉਹ ਜਿਤਨੀ ਬੜੀ ਆਫੀ ਮਿਲੀ ਕੀ ਲੱਗਦਾ ਹੈ ਨਹੀਂ ਦੇਖੋ ਇਹ ਕੋਈ ਆਫੀ ਨਹੀਂ ਹੈ ਮੈਨੂੰ ਲੱਗਦਾ ਕਿ ਜਿਹੜਾ ਬੰਦਾ ਲੜਾਈ ਲੜ ਕੇ ਜਿੱਤਦਾ ਹੈ ਉਹਦਾ ਸਵਾਲ ਹੋਰ ਹੁੰਦਾ ਹੈ ਤੇ ਜਿਹ ਬੰਦਾ ਲੈ ਕੇ ਸਾਰੀ ਸਾਰਾ ਦਿਨ ਅਪ ਡਾਊਨ ਅਪ ਡਾਊਨ ਚੱਲਦਾ ਰਿਹਾ ਤੇ ਖਵਾਇਆ ਦੇਖੋ ਕਬਾਇਆ ਨਾਲ ਹੀ ਸੀ ਸਾਰਿਆਂ ਦੇ ਲੜਾਈ ਤੇ ਮੇਰੇ ਨਾਲ ਲੜਦੇ ਰਹੇ ਤੇ ਫਿਰ ਸਾਰੇ ਸਿੱਟੇ ਥੱਲੇ ਚੱਕ ਕੇ ਤੇ ਪ੍ਰਮਾਤਮਾ ਨੇ ਕਿਰਪਾ ਕੀਤੀ ਇਹ ਲੈਕਚਰ ਦਿੱਤੇ ਸਰਪੋਰਟ ਦੇ ਗਰੇ ਮੁੱਦੇ ਲੋਕ ਸਭਾ ਤੇ ਉਠਾਉਂਗੇ ਤੁਸੀਂ ਲੋਕ ਸਭਾ ਦੇ ਮੁੱਦੇ ਕਾਫੀ ਹੈ ਮੇਰੇ ਪਿਛਲੇ ਟਾਈਮ ਦੇ ਕਾਫੀ ਵੈ ਸਾਡੀ ਇਥੋਂ ਦੀ ਪੀਜੀਆ ਜੀ ਫਰੋਜਪੁਰ ਜਿਸੀ ਬਣਾਉਣੀ ਹੈ ਕੈਂਸਰ ਦਾ ਹਸਪਤਾਲ ਸਾਡੇ ਫਾਜ਼ਿਲਕਾ ਪੈਂਡਿੰਗ ਪਿਆ ਐ ਐਸੇ ਤਰ੍ਹਾਂ ਪੀਣ ਵਾਲੇ ਪਾਣੀ ਦੀ ਐ ਬਾਰਡਰ ਦੇ ਨਹਿਰਾਂ ਦਾ ਪਾਣੀ ਐ ਜ਼ਮੀਨਾਂ ਦਾ ਕੰਮ ਐ ਐਸੇ ਤਰ੍ਹਾਂ ਹੋਰ ਜਿਹੜੇ ਸਾਡੇ ਮੁਕਸਰ ਮਲੋਟ ਵਿੱਚ ਕਾਫੀ ਕੈਂਸਰ ਹੈ ਉਹਨਾਂ ਵਾਸਤੇ ਜਿਹੜਾ ਕੰਮ ਕਰਨਾ ਬਾਕੀ ਪਿਆ ਮੈਂ ਇੱਕ ਸਾਡੇ ਇੰਪਲੋਇਮੈਂਟ ਜਿਹੜੀ ਐ ਬੱਚਿਆਂ ਵਾਸਤੇ ਉਹ ਦਾ ਉਹ ਬੜਾ ਜ਼ਰੂਰੀ ਹੈ ਉਹ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਸੈਂਟਰ ਸਾਡੀ ਸਰਕਾਰ ਬਣ ਜਾਣੀ ਹੈ ਤੇ ਸਰਕਾਰ ਤੋਂ ਫਿਰ ਵੱਧ ਤੋਂ ਵੱਧ ਇਸ ਏਰੀਆ ਦੀ ਡਵੈਲਪਮੈਂਟ ਵਾਸਤੇ ਫੰਡ ਵੀ ਲਿਆਵਾਂਗੇ ਤੇ ਲੋਕਾਂ ਦਾ ਰੁਜ਼ਗਾਰ ਵੀ ਸਭਾ ਜੀ ਇੰਡੀਆ ਗ੍ਰਿਡਪਲ ਇੰਡੀਆ ਦੇ ਤੁੰਦਨ ਨੂੰ ਕਿਵੇਂ ਦੇਖਦੇ ਹੋ ਅੱਜ ਜਿਹੜਾ ਨਿਕਲ ਕੇ ਆ ਰਹੇ ਸੀ ਕਿ ਅੱਜ ਬੜੇ ਵੱਡਾ ਉਹਨਾਂ ਨੂੰ ਮਿਲਿਆ ਗ੍ਰਿਡਪੋਲ ਸਾਰੇ ਫੇਲ ਹੋ ਗਏ ਜੀ ਕਿਵੇਂ ਦੇਖੋ ਜੀ ਉਹ ਐਗਜ਼ਿਟ ਪੋਲ ਨਹੀਂ ਸੀ ਉਹ ਮੋਦੀ ਪੋਲ ਸੀ ਉਹ ਮੋਦੀ ਨੇ ਕਹਿ ਕੇ ਕਿਹਾ ਸੀ ਕਿ ਵੀ ਮੈਨੂੰ ਇੰਨੀਆਂ ਸੀਟਾਂ ਤੁਸੀਂ ਦਿਤਾ ਦਿਓ ਲੋਕ ਕਨਫਿਊਜ਼ ਹੋ ਜਾਣਗੇ ਪਤਾ ਨਹੀਂ ਕੇ ਵੋਟਾਂ ਸ਼ਾਇਦ ਮੇਰੇ ਡੱਬੇ ਪਹੁੰਚ ਜਾਣਗੇ ਪਰ ਉਹ ਸਾਡੀ ਕਾਂਗਰਸ ਪਾਰਟੀ ਦੀ ਅਗਲੇ ਦਿਨ ਹੀ ਰਾਹੁਲ ਗਾਂਧੀ ਜੀ ਖੜਗੇ ਜੀ ਬੈਨੂ ਜੀ ਸਾਰੀ ਸੀਨੀਅਰ ਲੀਡਰਸ਼ਿਪ ਨੇ ਮੀਟਿੰਗ ਸਾਡੇ ਆਨਲਾਈਨ ਮੀਟਿੰਗ ਹੋਈ ਹੈ ਦੋ ਕੈਂਟਰੀ ਚੱਲਦੀ ਹੈ ਉਹਦੇ ਸਾਰਾ ਡਿਟੇਲ ਨਾਲ ਦੇਖਿਆ ਹੈ ਤੋਂ ਉਹਦੇ ਚ ਸਾਨੂੰ 300 ਤੋਂ ਪਾਰ ਸੀਟਾਂ ਵੈਸੀ ਲੱਗ ਰਹੀਆਂ ਸੀ ਇਸ ਕਰਕੇ ਜਿਹੜੀ ਇਹ ਉਹਦੀ ਇੱਕ ਹਵਾ ਨਿਕਲੀ ਹੈ ਮੋਦੀ ਦੀ ਝੂਠ ਬੋਲਣ ਦੀ ਜਫਰੋਜਪੁਰ ਦਾ ਬਾਬਾ ਸੁਲਾਉਂਗੇ ਜੀ ਬਿਲਕੁਲ ਜੀ ਬਾਰਡਰ ਪੁਰਾਣਾ ਤੇ ਪੂਰਾ ਯਤਨ ਕਰਾਂਗੇ ਰਾਜ ਸਿੰਘ ਬਰਾਦੀ ਜੀ ਕਿਨੇ ਸੇਰਾ ਕਿਦੇ ਸਿਰ ਬਣਦੇ ਹੋ ਤੁਸੀਂ ਜੀ ਜਿੱਤ ਦਾ ਸੇਰਾ ਕਿਹਦੇ ਸਿਰ ਬਣਦਾ ਸਭ ਤੋਂ ਵੱਡਾ ਪਰਮਾਤਮਾ ਦੇ ਸਿਰ ਤੇ ਆ ਜੀ ਪਰਮਾਤਮਾ ਨੇ ਸਾਨੂੰ ਆਸ਼ੀਰਵਾਦ ਦਿੱਤਾ ਤੇ ਲੋਕਾਂ ਨੇ ਸਾਨੂੰ ਸਾਥ ਦਿੱਤਾ ਰਾਜ ਸਿੰਘ ਬਰਾਦੀ ਸਾਡੇ 4.5 ਲੱਖ ਵੋਟ ਆ ਉਹ ਵੋਟ ਤੁਹਾਨੂੰ ਬਹੁਤ ਘੱਟ ਪਈ ਕਿਤਾ ਨਹੀਂ ਜੀ ਵੋਟ ਕਾਫੀ ਪਈ ਹੈ ਕਿ ਰਾਜ ਸਿੰਘ ਬਰਾਦੀ ਵੋਟ 4.5 ਲੱਖ ਪਾਸੇ ਹੋ ਜਾਂਦੀ ਤੇ ਫਿਰ ਮੈਂ ਜਿੱਤ ਕੇ ਕਿਵੇਂ ਆਉਂਦਾ ਉਹਨਾਂ ਨੇ ਵੋਟ ਪਾਈ ਹੈ ਦੂਜੀਆਂ ਕਮਿਊਨਿਟੀਆਂ ਨੇ ਉਹਦੇ ਬਰਾਬਰ ਕੋਟਾ ਪਾ ਕੇ ਮੈਨੂੰ ਕਾਹ ਵਾਸਤੇ ਸਰ ਜਿੱਤ ਪ੍ਰਾਪਤ ਕੀਤੇ ਤੁਹਾਡਾ ਪਹਿਲਾ ਕਦਮੀ ਕੰਮ ਕੀ ਹੋਇਆ ਮੇਰਾ ਸਰ ਕਿਹਕੇ ਪੁੱਛੋ ਭਾਈ ਪੁੱਛੋ ਜੀ ਸਰ ਜਿੱਤ ਪ੍ਰਾਪਤ ਕੀਤੀ ਹੈ ਪਹਿਲਾ ਕਦਮੀ ਤੁਹਾਡਾ ਕੰਮ ਕੀ ਹੈ ਦੇਖੋ ਮੇਰਾ ਸਭ ਤੋਂ ਪਹਿਲਾ ਤਾਂ ਲੋਕਾਂ ਦੇ ਬੱਚਿਆਂ ਦੀ এমਪਲੋਇਮੈਂਟ ਦਾ ਬਾਰਡਰ ਖਲੌਣ ਦਾ ਜਿਹੜਾ ਸਾਡਾ ਸੈਣੀ ਵਾਲਾ ਬਾਰਡਰ ਹੈ ਇਹ ਖਲੌਣ ਦੀ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਪੀਨ ਪੀਨ ਵਾਲਾ ਪਾਣੀ ਤੇ ਨਹਿਰੀ ਪਾਣੀ ਇਹ ਸਾਡੇ ਕਈ ਐ ਕੋ ਇੱਕ ਕੱਲਾ ਕੰਮ ਨਹੀਂ ਹੈ ਜਿਵੇਂ ਹਸਪਤਾਲ ਤੋਂ ਦੱਸ ਪੀਜੀਆ ਦਾ ਬੜਾ ਜ਼ਰੂਰੀ ਇੱਥੇ ਲੋੜ ਹੈ ਕੈਂਸਰ ਬੜੀ ਇੱਥੇ ਇਸ ਇਲਾਕੇ ਫੈਲੀ ਹੋਈ ਹੈ ਉਹਦੇ ਵਾਸਤੇ ਸਾਨੂੰ ਕੰਮ ਕਰਨ ਦੀ ਲੋੜ ਹੈ ਫਾਇਲਗਾ ਦਾ ਜਿਹੜਾ ਹਸਪਤਾਲ ਹੈ ਉਹ 50 ਕਰੋੜ ਦਵਿੰਦਰ ਕਪਾਇਆ ਜਿਦਾਂ ਲਿਆ ਕੇ ਦਿੱਤਾ ਸੀ ਉਸ ਤੋਂ ਬਾਅਦ ਕੋਈ ਫੰਡ ਨਹੀਂ ਆਇਆ ਉਹਦੇ ਵਾਸਤੇ ਅਸੀਂ ਯਤਨ ਕਰਾਂਗੇ ਪੂਰੇ ਪੈਸੇ ਲਿਆ ਕੇ ਉਸ ਨੂੰ ਕੰਪਲੀਟ ਕਰਾਇਆ ਜਾਵੇ ਤੇ ਲੋਕਾਂ ਦੀ ਹੈਲਥ ਦਾ ਕੰਮ ਥੈਂਕ ਯੂ ਥੈਂਕ ਯੂ ਥੈਂਕ ਯੂ